ਸੋ ਇਹ ਨੋਟੀਫਿਕੇਸ਼ਨ ਤੁਸੀਂ ਦੇਖ ਸਕਦੇ ਹੋ ਜੀ, PSSSB ਦੇ ਅੰਡਰ ਆਊਟ ਹੋਇਆ, ਇਸ਼ਤਿਹਾਰ ਨੰਬਰ 3 2024। ਇਹ ਨੋਟੀਫਿਕੇਸ਼ਨ ਵੈਸੇ ਪਹਿਲੋਂ ਜਿਹੜਾ ਸੀਗਾ ਉਹ PPSC ਦੇ ਅੰਡਰ ਆਂਦਾ ਸੀਗਾ, ਠੀਕ ਹੈ ਜੀ। ਇਹ ਲਿਮਟਿਡ ਜਿਹੀਆਂ ਵੈਕੈਂਸੀਜ਼ ਆਉਂਦੀਆਂ ਸੀ, PPSC ਦੇ ਅੰਡਰ ਆਉਂਦੀਆਂ ਸੀ, ਲੇਕਿਨ ਇਸ ਵਾਰੀ ਉਹਨਾਂ ਨੇ PSSSB ਦੇ ਅੰਡਰ ਵੈਕੈਂਸੀਜ਼ ਜਿਹੜੀਆਂ ਨੇ ਉਹ ਕੱਢ ਦਿੱਤੀਆਂ ਨੇ, ਜਿਹੜੇ ਕਿ ਪੰਜਾਬ ਸਰਕਾਰ ਦੇ ਡਾਇਰੈਕਟੋਰੇਟ ਆਫ ਨਗਰ ਅਤੇ ਗ੍ਰਾਮ ਯੋਜਨਾਬੰਦੀ ਵਿਭਾਗ, ਪੰਜਾਬ ਦੇ ਜੂਨੀਅਰ ਇੰਜੀਨੀਅਰ ਦੀਆਂ ਗਰੁੱਪ B ਦੀਆਂ 23 ਅਸਾਮੀਆਂ ਨੇ ਤੇ ਇਸੇ ਦੇ ਨਾਲ ਪੰਜਾਬ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਦੀਆਂ ਜੂਨੀਅਰ ਇੰਜੀਨੀਅਰ ਗਰੁੱਪ B ਦੀਆਂ 70 ਵੈਕੈਂਸੀਜ਼ ਜਿਹੜੀਆਂ ਨੇ ਸਿੱਧੀ ਸੰਬੰਧੀ ਅਧੀਨ ਸੇਵਾਵਾਂ ਚੋਣ ਬੋਰਡ ਦੀ ਵੈਬਸਾਈਟ ਤੇ ਇਹਨਾਂ ਨੇ ਅਪਲੋਡ ਕਰ ਦੇਣਗੇ ਅੱਜ ਇਹ। 26/2/2024 ਤੋਂ ਇਹਦੇ ਲਈ ਅਪਲਾਈ ਆਨਲਾਈਨ ਜਿਹੜਾ ਕਰਨਾ ਉਹ ਸ਼ੁਰੂ ਹੋ ਜਾਵੇਗਾ ਜੀ। ਇਸ ਦੇ ਵਿੱਚ ਉਹਨਾਂ ਨੇ ਹਾਲੇ ਬਰੀਫ ਨੋਟੀਫਿਕੇਸ਼ਨ ਜਿਹੜਾ ਹੈ ਉਹ ਨਹੀਂ ਕੱਢਿਆ, ਠੀਕ ਹੈ ਜੀ। ਸੋ ਇਸ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਇਸ ਦੇ ਵਿੱਚ ਬਾਕੀ ਸਾਰੀ ਡਿਟੇਲ 22/2 ਨੂੰ ਅਪਲੋਡ ਕਰਨੀ ਹੈ, ਮਤਲਬ ਕੱਲ ਫੁੱਲ ਫਲੈਜ ਨੋਟੀਫਿਕੇਸ਼ਨ ਆਊਟ ਹੋ ਜਾਏਗਾ। ਮੈਂ ਉਦੋਂ ਵੀ ਤੁਹਾਡੇ ਲਈ ਨੋਟੀਫਿਕੇਸ਼ਨ ਲੈ ਕੇ ਆਵਾਂਗਾ। ਲੇਕਿਨ ਅੱਜ ਦੀ ਇਹ ਭਰਤੀ ਜਿਹੜੀ ਹੈਗੀ ਹੈ ਜੀ, ਇਹਦੇ ਲਈ ਵੈਸੇ ਕੀ ਹੁੰਦਾ ਹੈ ਕਿ ਇਹ ਜਿਹੜੀਆਂ ਵੈਕੈਂਸੀ ਜੇਈ ਦੀ ਆਊਟ ਹੋਈਆਂ ਨੇ, ਇਹ 'ਚ ਡਿਪਲੋਮਾ ਵਾਲੇ ਕੈਂਡੀਡੇਟ ਜਿਹੜੇ ਨੇ ਉਹ ਐਲੀਜੀਬਲ ਹੁੰਦੇ ਨੇ, ਜਿਨ੍ਹਾਂ ਨੇ ਰੈਲੇਵੈਂਟ ਡਿਸਿਪਲਿਨ ਦੇ ਵਿੱਚ ਕੀਤਾ ਹੋਇਆ ਹੈ, ਠੀਕ ਹੈ ਜੀ। ਸੋ ਇਹਦੇ ਲਈ ਅਪਲਾਈ ਕਰ ਸਕਦੇ ਨੇ। ਇਹ ਨੋਟੀਫਿਕੇਸ਼ਨ ਆਏਗਾ, ਬਾਕੀ ਮੈਂ ਡਿਟੇਲ 'ਚ ਵੀ ਤੁਹਾਨੂੰ ਬਾਅਦ ਵਿੱਚ ਦੱਸਾਂਗਾ। ਸੈਲਰੀ ਦੀ ਗੱਲ ਕਰ ਲੈਂਦੇ, ਜਿਹੜੀ ਮੇਨ ਚੀਜ਼ ਹੁੰਦੀ ਹੈ ਤੁਹਾਡੀ। 35,400 ਇਸ ਦੇ ਵਿੱਚ ਤੁਹਾਡੀ ਜਿਹੜੀ ਸੈਲਰੀ ਹੈ ਉਹ ਰਹਿੰਦੀ ਹੈ ਜੀ। ਪਲੱਸ ਐਪਲੀਕੇਸ਼ਨ ਫੀ ਤੁਹਾਨੂੰ ਪਤਾ ਹੈ PSSSB ਦੀ 1000 ਰੁਪਏ ਤੁਹਾਡੀ ਹੋਏਗੀ ਔਰ OBC ਵਾਲੇ ਕੈਂਡੀਡੇਟ ਤੇ SC ST ਵਾਲੇ ਕੈਂਡੀਡੇਟ ਲਈ 200 ਤੋਂ 250 ਤੇ ਐਕਸ ਸਰਵਿਸਮੈਨ ਦੇ ਲਈ ਵੀ 250 ਜਿਹੜੀ ਉਹ ਰਹਿੰਦੀ ਹੈ। ਸੋ ਉਹ ਤੁਹਾਡੇ ਲਈ ਰਹੇਗੀ ਰਹੇਗੀ। ਬਾਕੀ ਇਸ ਦੇ ਵਿੱਚ ਤੁਹਾਡਾ ਰਿਟਨ ਐਗਜ਼ਾਮ ਹੋਏਗਾ, ਉਸ ਦੇ ਬੇਸਿਸ ਤੇ ਹੀ ਤੁਹਾਡੀ ਜਿਹੜੀ ਸਿਲੈਕਸ਼ਨ ਹੈ ਇਸ ਦੇ ਵਿੱਚ ਹੋਣੀ ਹੈ। ਸਿਰਫ ਰਿਟਨ ਐਗਜ਼ਾਮ ਹੋਣਾ ਤੁਹਾਡਾ ਇਸ ਦੇ ਵਿੱਚ। ਬਾਕੀ ਸਿਲੇਬਸ ਕੀ ਹੋਏਗਾ, ਕਿੱਦਾਂ ਇਹਦੇ ਲਈ ਤੁਸੀਂ ਤਿਆਰੀ ਕਰਨੀ ਹੈ, ਉਹ ਕੱਲ ਮੈਂ ਤੁਹਾਡੇ ਲਈ ਇੱਕ ਬਰੀਫ ਵੀਡੀਓ ਜਿਹੜੀ ਹੈ ਬਣਾ ਕੇ ਲੈ ਕੇ ਆਵਾਂਗਾ, ਜਿਸ ਦੇ ਵਿੱਚ ਤੁਹਾਨੂੰ ਪੂਰੀ ਇਨਫੋਰਮੇਸ਼ਨ ਦਵਾਂਗਾ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਪੂਰਾ ਜ਼ਰੂਰ ਦੇਖਿਓ। ਫਸਟ ਟਾਈਮ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਦੇ ਨਾਲ ਬੈਲ ਆਈਕਨ ਵੀ ਦਬਾ ਲਿਓ। ਹਰ ਇੱਕ ਅਪਡੇਟ ਤੁਹਾਨੂੰ ਸਾਡੀ ਵੈਬਸਾਈਟ ਤੋਂ ਤੁਹਾਨੂੰ ਮਿਲਦਾ ਰਹੇਗਾ। ਤੁਸੀਂ ਆਪਣੇ ਮੋਬਾਈਲ ਦੇ ਵਿੱਚ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੈਬਸਾਈਟ www.meet।